ਪਟਾਕਾ ਪਿਆ ਸੀ ਟਾਇਰ ਦੇ, ਪਟਾਕੇ ਦੀ ਕਿਸੇ ਨੇ ਦੱਸ ਰਿਹਾ ਕਹਿਤਾ ਆਪਣਾ ਮਾਰਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ। ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤਾਂ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਵੜਦਾ।
क्यों नहीं दिख रही है अभी लास्ट?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड, एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन 2 किलोमीटर तक जो है वो आवाज़ सुनाई दी है, तो इतनी तेज़ तो टायर की ब्लास्ट में आवाज़ नहीं होती है।
ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤਾਂ ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ।
नहीं तो बाइक,
ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
ਸਰ, ਸਿਕਿਉਰਿਟੀ ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਇੱਕ ਕੰਮ ਪਾਰਟ ਆ।
तो बाइक तो दिखाते हैं आप वो जो अच्छा खिड़की के शीशे जो लगे हैं वो शीशे टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।